ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ।
ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ।
ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ ਬਾਹਰ ਨਿਕਲੋ। ਉਹ ਗੋਲਡੀ, ਗੋਲਡੀ, ਦੋ ਜਣੇ ਬਾਹਰ ਨਿਕਲੋ। ਗੱਡੀ ਚੋਂ ਬਾਹਰ ਨਿਕਲੋ। ਗੱਡੀ ਕਿੱਦਾਂ? ਆ ਲੈ ਚਾਬੀ ਤੇਰੀ, ਮੈਂ ਫੜ ਲਈ, ਤੂੰ ਕਰ ਜੋ ਕਰਨਾ। ਅੱਛਾ, ਫੜ। ਇੱਕ ਥੱਪੜ ਮਾਰਿਆ ਨਾ ਇਹਦੇ ਮੈਂ ਤੈਨੂੰ। ਆਹ ਇੰਸਪੈਕਟਰ ਰਣਜੀਤ ਸਿੰਘ ਕਾਠਗੜ੍ਹ, ਇਹ ਦੇਖੋ, ਆਪ ਚਿੱਟਾ ਵੇਚ ਰਿਹਾ ਇੱਥੇ ਆ ਕੇ, ਸਾਨੂੰ ਕਹਿੰਦਾ ਕਰੋ। ਗੋਲਡੀ, ਬਾਹਰ ਨਿਕਲੋ। ਉਹ ਬਾਹਰ ਚ।